ਇੱਕ ਮੰਦਭਾਗੀ ਖਬਰ ਆਂਦੀ ਹੈ, ਲਾਈਨ ਤੇ ਚੜਿਆ ਇੱਕ ਲਾਈਨਮੈਨ ਥੱਲੇ ਡਿੱਗ ਜਾਂਦਾ ਵੈ।
ਇਹ ਤਾਂ ਹੁਣ ਦੇਖੋ ਜੀ, ਡਾਕਟਰ ਅੰਦਰ ਅਸੀਂ ਜਾਂਦੇ ਆ, ਉਹ ਕਹਿੰਦੇ ਵੀ ਹਲੇ ਕੁਝ ਕਹਿ ਨਹੀਂ ਸਕਦੇ, ਵੀ ਕਦੇ ਕਹਿ ਰਹੇ ਆ ਵੀ ਠੀਕ ਹੈ, ਕਦੇ ਕਹਿ ਰਹੇ ਆ ਵੀ ਨ- ਵੀ ਸੀਰੀਅਸ ਹੈ।
ਇੱਕ ਗੱਲ ਆ ਜਾਂਦੀ ਹੈ ਵੱਡੀ ਕਿ ਬਿਜਲੀ ਮਹਿਕਮੇ ਦੇ ਵੱਡੇ ਕ- ਅਧਿਕਾਰੀ ਹੈ ਕਿੱਥੇ ਨੇ? ਉਹਨਾਂ ਦਾ ਬੰਦਾ ਉਹਨਾਂ ਦੀ ਲਾਈਨ ਸਹੀ ਕਰ ਰਿਹਾ ਸੀਗਾ, ਲੇਕਿਨ ਅੱਜ ਤੱਕ ਹਾਲ ਨਹੀਂ ਪੁੱਛਣਾ ਹੈ।
ਕੋਈ ਨਹੀਂ ਆਇਆ ਜੀ, ਕੋਈ ਸਿੰਗਲ ਪਰਸਨ ਨਹੀਂ ਆਇਆ ਹੈਗਾ ਜੀ।
ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਤੇ ਉਹ ਐਕਸੀਅਨ ਦਾ ਕੀ ਬਣਿਆ ਅੱਜ ਤੱਕ?
ਐਕਸੀਅਨ ਤਾਂ ਹਲੇ ਆਈ ਨਹੀਂ ਉਰੇ, ਹੁਣ ਤਾਂ ਇੱਕ ਵਾਰ ਵੀ ਸ਼ਕਲ ਨਹੀਂ ਦਿਖਾਈ ਆ ਕੇ।
ਮੈਂ ਚੇਅਰਮੈਨ ਕਹਿ ਰਿਹਾ ਸੀ ਐਕਸੀਅਨ ਦੀ ਗਲਤੀ ਨਹੀਂ ਹੈਗੀ ਇਹਦੇ ਅੰਦਰ।
ਉਹ ਤਾਂ ਸ਼ਰੇਆਮ ਝੂਠ ਬੋਲ ਰਿਹਾ ਜੀ, ਉਹ ਝੂਠ ਬੋਲ ਰਿਹਾ ਵਾ।
ਹੂੰ
ਇਹ ਕਹਿੰਦੇ ਜੋ ਮੈਨੂੰ ਪਤਾ ਲੱਗਿਆ ਵੀ ਪੌਣੇ ਦੋ ਸਾਲ ਦੇ ਵਿੱਚ ਤਿੰਨ ਜਣੇ ਜਾਨ ਜਾ ਚੁੱਕੀ ਹੈ, ਉਹ ਇਹਨਾਂ ਦੀ ਅਣਗਹਿਲੀ ਕਰਕੇ ਗਈ ਆ। ਜਿਹੜਾ ਐਕਸੀਅਨ ਸੀ, ਅਗਰ ਉਹਦੇ ਹੁੰਦੇ ਨੀਚੇ ਖੜਾ ਹੈ, ਉਹਨੂੰ ਪ੍ਰੈਸ਼ਰਾਈਜ਼ ਕਰ ਰਿਹਾ ਕਿ ਜਲਦੀ ਕਰ, ਜਲਦੀ ਕਰ। ਉਹਦੇ ਵਜ੍ਹਾ ਨਾਲ ਸਾਡਾ ਭਰਾ ਦੀ ਇਹ ਹਾਲਤ ਅੱਜ ਹੈ ਕਿ ਉਹ ਵੈਂਟੀਲੇਟਰ ਤੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਉੱਨੀ ਤਾਰੀਖ ਨੂੰ ਇੱਕ ਮੰਦਭਾਗੀ ਖਬਰ ਆਂਦੀ ਹੈ, ਲਾਈਨ ਤੇ ਚੜਿਆ ਇੱਕ ਲਾਈਨਮੈਨ ਥੱਲੇ ਡਿੱਗ ਜਾਂਦਾ ਵੈ, ਜਿਸ ਗਲਤੀ ਕਰਕੇ ਥੱਲੇ ਡਿੱਗਦਾ ਹੈ, ਲੇਕਿਨ ਉਸ ਤੋਂ ਬਾਅਦ ਜਿੰਨੇ ਬਿਜਲੀ ਬੋਰਡ ਦੇ ਕਰਮਚਾਰੀ ਹੁੰਦੇ ਨੇ ਉਹ ਸਟ੍ਰਾਈਕ ਤੇ ਆ ਜਾਂਦੇ ਤੇ ਹੜਤਾਲ ਸ਼ੁਰੂ ਕਰ ਦਿੰਦੇ ਨੇ, ਲੇਕਿਨ ਲੋਲੀਪੌਪ ਦਿੱਤਾ ਜਾਂਦਾ ਚੇਅਰਮੈਨ ਵੱਲੋਂ। ਅਸੀਂ ਪ੍ਰਮੁੱਖਤਾ ਨਾਲ ਖਬਰ ਵੀ ਦਿਖਾਈ ਸੀਗੀ, ਲੇਕਿਨ ਉਹ ਸ਼ਖਸ ਜਿਹੜਾ ਵੈ ਅੱਜ ਵੀ ਜ਼ਿੰਦਗੀ ਦੇ ਮੌਤ ਨਾਲ ਲੜਦਾ ਪਿਆ, ਲੇਕਿਨ ਉਸ ਨੂੰ ਕੋਈ ਹੋਸ਼ ਨਹੀਂ ਹੈਗੀ। ਉਹਦਾ ਪਰਿਵਾਰ ਵੀ ਉਸ ਸਮੇਂ ਗੱਲਬਾਤ ਕਰ ਰਿਹਾ ਸੀ, ਪਰਿਵਾਰ ਦਾ ਉਸ ਜੀ ਦਾ ਭਰਾ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਵੀਰੇ, ਇਸ ਸਮੇਂ ਕਿੱਦਾਂ ਦੀ ਕੰਡੀਸ਼ਨ ਹੈ?
ਹਲੇ ਡਾਕਟਰ ਕੁਛ ਦੱਸ ਨਹੀਂ ਰਹੇ, ਕਦੇ ਕਹਿ ਦਿੰਦੇ ਆ ਵੀ ਅੱਜ ਤਾਂ ਕਹਿ ਰਿਹਾ ਵੀ ਉਹ 'ਚ ਕਿਡਨੀ 'ਚ ਪ੍ਰੋਬਲਮ ਆਈ ਹੈ ਜੀ, ਵੀ ਉਹਦਾ ਕੱਲ੍ਹ ਨੂੰ ਡਾਇਲੀਸ਼ਨ ਕਰਨਾ ਵਾ, ਵੀ ਕੱਲ੍ਹ ਨੂੰ, ਹਾਂਜੀ, ਵੀ ਕੱਲ੍ਹ ਨੂੰ ਚਾਰ ਪੰਜ ਬੰਦੇ ਬੁਲਾ ਲਿਓ, ਵੀ ਵੀ ਖੂਨ ਚਾਹੀਦਾ ਵਾ।
ਹੂੰ ਹਾਂ ਡਾਇਲਿਸਿਸ। ਹੂੰ ਕੋਈ ਮੂਵਮੈਂਟ ਕੀਤੀ?
ਮੂਵਮੈਂਟ ਹਲੇ ਨਹੀਂ, ਕੁਛ ਨਹੀਂ।
ਤੇ ਉਹ ਐਕਸੀਅਨ ਦਾ ਕੀ ਬਣਿਆ ਅੱਜ ਤੱਕ?
ਐਕਸੀਅਨ ਤਾਂ ਹਲੇ ਆਈ ਨਹੀਂ ਉਰੇ, ਹੁਣ ਤਾਂ ਇੱਕ ਵਾਰ ਵੀ ਸ਼ਕਲ ਨਹੀਂ ਦਿਖਾਈ ਆ ਕੇ।
ਹੂੰ ਜੋ ਅਸੀਂ ਖਬਰ ਚਲਾਈ ਸੀ, ਤੁਸੀਂ ਚੇਅਰਮੈਨ ਦੇ ਬਿਆਨ ਸੁਣੇ ਹੋਣੇ, ਚੇਅਰਮੈਨ ਕਹਿ ਰਿਹਾ ਸੀ ਐਕਸੀਅਨ ਦੀ ਗਲਤੀ ਨਹੀਂ ਹੈਗੀ ਇਹਦੇ ਅੰਦਰ।
ਉਹ ਤਾਂ ਸ਼ਰੇਆਮ ਝੂਠ ਬੋਲ ਰਿਹਾ ਜੀ, ਉਹ ਝੂਠ ਬੋਲ ਰਿਹਾ ਵਾ।
ਹੂੰ ਹੂੰ
ਉਹ ਮੈਂ ਸੁਣੀ ਆ ਖਬਰ, ਸਭ ਦੇਖੀ ਆ, ਪਰ ਝੂਠ ਬੋਲ ਰਿਹਾ, ਸ਼ਰੇਆਮ ਝੂਠ ਬੋਲ ਰਿਹਾ ਉਹ।
ਲੇਕਿਨ ਜਿਸ ਮੀਡੀਆ ਨੇ ਖਬਰ ਵੀ ਗਲਤ ਲਗਾਈ ਸੀ, ਉਹਨੇ ਵੀ ਸਹੀ ਚਲਾਤੀ, ਅੱਜ ਲਗਾਤੀ।
ਹਾਂਜੀ।
ਲੇਕਿਨ ਇਹ ਫਿਰ ਕੀ ਗੇਮ ਕੀ ਚੱਲੀ ਸਾਰੀ?
ਇਹ ਤਾਂ ਹੁਣ ਦੇਖੋ ਜੀ, ਡਾਕਟਰ ਅੰਦਰ ਅਸੀਂ ਜਾਂਦੇ ਆ, ਉਹ ਕਹਿੰਦੇ ਵੀ ਹਲੇ ਕੁਛ ਕਹਿ ਨਹੀਂ ਸਕਦੇ, ਵੀ ਕਦੇ ਕਹਿ ਰਹੇ ਆ ਵੀ ਠੀਕ ਹੈ, ਕਦੇ ਕਹਿ ਰਹੇ ਆ ਵੀ ਨ- ਵੀ ਸੀਰੀਅਸ ਹੈ, ਵੀ ਸਾਨੂੰ ਕੋਈ ਪੱਕਾ ਰਾਹ ਸਿਰਾ ਨਹੀਂ ਦੇ ਰਹੇ ਆ।
ਹੂੰ ਹੂੰ ਲੇਕਿਨ ਆ ਚੌਂਕੀ ਸ਼ੇਰਪੁਰ ਦੇ ਬਾਹਰ ਖੜੇ ਹੋ, ਕਿਉਂ ਖੜੇ ਹੋਏ ਹੋ?
ਸਰ, ਉਹ ਜਿਹੜੇ ਉਹ ਕਹਿੰਦੇ ਆ ਨਾ ਐਨ ਆਰ ਐਸ ਕੱਟ ਕੇ ਦੇ ਰਹੇ ਆ, ਉਹ ਅਸੀਂ ਹਸਪੀਟਲ ਐਨ ਆਰ ਕਹਿ ਰਹੇ ਆ,
ਹੂੰ
ਐਮ ਐਲ ਆਰ
ਐਮ ਆਰ ਆਰ ਕੱਟ ਕੇ ਦੇ ਰਹੇ ਆ।
ਹਾਂਜੀ।
ਹਸਪੀਟਲ ਗਏ ਆ, ਉਹ ਕਹਿੰਦੇ ਅਸੀਂ ਕੱਟ ਕੇ ਥਾਣੇ ਭੇਜਤੀ ਹੈ, ਤੇ ਉਰੇ ਆਏ ਆ, ਉਹ ਕਹਿੰਦੇ ਵੀ ਸਾਡੇ ਕੋਲ ਗੁੰਮ ਗਈ ਹੈ।
ਹਾਂ, ਇੰਨੀ ਵੱਡੀ ਬ- ਉਹ ਕਰਤੀ, ਅਣਗਹਿਲੀ ਕਰਤੀ,
ਮਤਲਬ ਲੀਗਲ ਡਾਕੂਮੈਂਟਸ ਮਿਸ ਗਏ ਸਰ।
ਮਗਰ ਜੋ ਵੀ ਲੀਗਲ ਡਾਕੂਮੈਂਟ ਹੋਰ ਉਹ ਕਹਿ ਰਹੇ ਆ ਵੀ ਕਹਿੰਦੇ ਤੁਸੀਂ ਜਾ ਕੇ ਦੁਬਾਰਾ ਕਢਾ ਲਓ, ਕਾਪੀ ਕਢਾ ਲਓ। ਹੁਣ ਹਸਪੀਟਲ ਜਾ ਰਹੇ ਆ, ਉਹ ਕਹਿੰਦੇ ਅਸੀਂ ਤੁਹਾਨੂੰ ਥੋੜ੍ਹੀ ਦੇ ਸਕਦੇ ਹਾਂ।
ਉਹ ਤੁਹਾਨੂੰ ਥੋੜ੍ਹਾ ਦੇਣਗੇ ਉਹ। ਬਾਈ, ਤੇ ਤੁਸੀਂ ਗੱਲਬਾਤ ਕੀਤੀ, ਕੀ ਕੀਤਾ ਗਿਆ?
ਮੈਂ ਪਹਿਲਾਂ ਆਇਆ ਸੀਗਾ ਜੀ, ਇਹਨਾਂ ਨੇ ਇੱਥੋਂ ਪਹਿਲਾਂ ਹਸਪੀਟਲ ਮੈਂ ਗਿਆ ਸੀ ਸਿਕਿਉਰਿਟੀ ਆਫੀਸਰ ਦੇ ਵਿੱਚ, ਉਹ ਕਹਿੰਦੇ ਜੀ ਅਸੀਂ ਲੀਗਲ ਜਿਹੜੀ ਐਮ ਐਲ ਆਰ ਕੱਟ ਕੇ ਇਹਨਾਂ ਨੂੰ ਥਾਣੇ ਭੇਜ ਦਿੱਤੀ ਹੈ।
ਹੂੰ
ਪਹਿਲਾਂ ਉਹਨਾਂ ਨੇ ਕਿਹਾ ਪੀ ਐਸ ਲਾਡੋਵਾਲ ਵੀ, ਉਹਨਾਂ ਨੇ ਜਿਹੜੀ ਇੱਕ ਕਾਰਬਨ ਕਾਪੀ ਤੇ ਮੈਂ ਦੇਖਿਆ ਸੀ, ਉਹ ਕਹਿੰਦੇ ਲਾਡੋਵਾਲ ਅਸੀਂ ਭੇਜੀ ਹੋਈ ਆ। ਬਟ ਜਦੋਂ ਫਿਰ ਲਾਡੋਵਾਲ ਅਸੀਂ ਚੌਂਕੀ ਫੋਨ ਕੀਤਾ, ਉਹ ਕਹਿੰਦੇ ਵੀ ਸਾਡੇ ਕੋਲ ਕੋਈ ਇੱਦਾਂ ਦਾ ਨਹੀਂ ਹੈ, ਵਿਜੇ ਕੁਮਾਰ ਨਾਮ ਦੀ ਪੇਸ਼ੈਂਟ ਦੀ ਕੋਈ ਐਮ ਐਲ ਆਰ ਨਹੀਂ ਆਈ ਹੈਗੀ ਜਾਂ ਰੋਕਾ ਜਿਹੜਾ ਕਹਿੰਦੇ ਇਹ।
ਹੂੰ ਹੂੰ
ਫਿਰ ਮੈਂ ਇੱਥੇ ਆਇਆ ਜੀ ਇਹਨਾਂ ਕੋਲ ਚੌਂਕੀ ਦੇ ਵਿੱਚ, ਇੱਥੇ ਕੋਈ ਹੋਰ ਮੁਲਾਜ਼ਮ ਸੀ, ਉਹਨਾਂ ਨੇ ਨਾਮ ਦੱਸਿਆ ਸੀਗਾ ਕੀ ਨਾਮ ਦਾ, ਅ, ਅ, ਨਾਹਰ ਸਿੰਘ, ਹਾਂਜੀ, ਨਾਹਰ ਸਿੰਘ ਨੇ ਰਿਸੀਵ ਕੀਤੀ ਹੈਗਾ ਜੀ, ਮੇਰੇ ਕੋਲ ਹੈਗਾ ਨੰਬਰ, ਤੇ ਉਹਨਾਂ ਨੇ ਰਿਸੀਵ ਕੀਤੀ ਹੈ।
ਹੂੰ ਹੂੰ ਨਾਰ ਸਿੰਘ ਨੰਬਰ ਹੈਗਾ? ਨਾਰ ਸਿੰਘ ਨੰਬਰ ਹੈਗਾ? ਨਾਰ ਸਿੰਘ। ਹੂੰ ਹੂੰ
ਇਹ ਭਾਜੀ ਨੇ ਫੋਨ ਕੀਤਾ, ਇੱਥੋਂ ਜਿਹੜੇ ਮੁਲਾਜ਼ਮ ਸੀ ਉਹਨਾਂ ਨੇ ਫੋਨ ਨਹੀਂ ਪਿਕ ਕੀਤਾ ਹੈਗਾ।
ਹੂੰ ਹੂੰ
ਫਿਰ ਉਹਨਾਂ ਨੇ ਨੰਬਰ ਦਿੱਤਾ ਮੈਨੂੰ, ਮੈਂ ਕਾਲ ਲਾਈ, ਉਹਨਾਂ ਨੇ ਚੱਕਿਆ। ਮੈਂ ਕਿਹਾ ਜੀ ਨਾਹਰ ਸਿੰਘ ਜੀ ਬੋਲ ਰਹੇ? ਕਹਿੰਦਾ ਹਾਂਜੀ। ਮੈਂ ਕਿਹਾ ਜੀ ਇੱਕ ਵਿਜੇ ਕੁਮਾਰ ਦੀ ਤੁਸੀਂ ਐਮ ਐਲ ਆਰ ਜਾਂ ਰੋਕਾ ਜਿਹੜਾ ਰਿਸੀਵ ਕੀਤਾ ਸੀਗਾ, ਉਹ ਸਾਨੂੰ ਵੀ ਚਾਹੀਦੀ ਉਹਦੀ ਉਹ। ਤੇ ਉਹ ਕਹਿੰਦੇ ਆ ਸੀਗਾ ਸਾਡੇ ਕੋਲ ਗੁੰਮ ਹੋ ਗਿਆ, ਵੀ ਮੇਰੇ ਕੋਲ ਹੈ ਹੀ ਨਹੀਂ, ਵੀ ਲੱਭ ਨਹੀਂ ਰਿਹਾ, ਮੈਂ ਲੱਭਦਾ ਪਿਆ ਕੱਲ੍ਹ ਦਾ, ਲੱਭ ਨਹੀਂ ਰਿਹਾ ਹੈਗਾ।
ਹੂੰ ਹੂੰ
ਮੈਂ ਕਿਹਾ ਜੀ ਇਹ ਤਾਂ ਲੀਗਲ ਡਾਕੂਮੈਂਟਸ ਆ, ਵੀ ਇੱਦਾਂ ਨਹੀਂ ਹੋਣਾ ਚਾਹੀਦਾ, ਵੀ ਤੁਹਾਡੀ ਰਿਸਪੌਂਸਿਬਿਲਟੀ ਬਣਦੀ ਇਹਨੂੰ। ਬਟ ਕਹਿੰਦੇ ਜੀ ਤੁਸੀਂ ਇਹ ਤੋਂ ਕਾਪੀ ਲੈ ਲਓ।
ਹੂੰ
ਫਿਰ ਮੈਂ ਆਫਿਸ 'ਚ ਗਿਆ ਜੀ ਉਹਨਾਂ ਦੇ ਸਿਕਿਉਰਿਟੀ ਆਫਿਸ, ਮੈਂ ਕਿਹਾ ਜੀ ਤੁਸੀਂ ਕਾਪੀ ਦੇ ਦਿਓ। ਉਹ ਕਹਿੰਦੇ ਅਸੀਂ ਤੁਹਾਨੂੰ ਨਹੀਂ ਦੇ ਸਕਦੇ। ਫਿਰ ਮੈਂ ਨਾਹਰ ਸਿੰਘ ਜੀ ਦੀ ਗੱਲ ਕਰਾਈ ਆਫਿਸਰ ਨਾਲ ਜਿਹੜੇ ਸਿਕਿਉਰਿਟੀ ਆਫਿਸ ਬੈਠੇ।
ਹੂੰ
ਉਹ ਕਹਿੰਦੇ ਵੀ ਨਾਹਰ ਸਿੰਘ ਜੀ ਤੁਹਾਨੂੰ ਆਉਣਾ ਪੈਣਾ, ਅਸੀਂ ਤੁਹਾਨੂੰ ਦੇਵਾਂਗੇ, ਇਹਨਾਂ ਨੂੰ ਨਹੀਂ ਦੇ ਸਕਦੇ ਹੈਗੇ।
ਹੂੰ
ਐਕਸ਼ਨ ਨਾਲ ਪੁਲਿਸ ਵੀ ਪੁਲਿਸ ਵੀ ਮਿਲ ਚੁੱਕੀ ਹੈ, ਇਸ ਕਰਕੇ ਉਹ ਰਿਮੋ- ਰਿਪੋਰਟਾਂ ਘੁਮਾ ਰਹੇ ਆ ਜੀ।
ਹੂੰ
ਔਰ ਰਿਪੋਰਟਾਂ ਵਿੱਚ ਮਿਸਪਲੇਸ ਨਹੀਂ ਹੋਣੀ ਚਾਹੀਦੀ, ਲੀਗਲ ਡਾਕੂਮੈਂਟਸ ਇੰਨਾ ਤਕੜਾ, ਇੰਨਾ ਉਹਨੂੰ ਪਤਾ ਸੀਰੀਅਸ ਕੰਡੀਸ਼ਨ ਦੇ ਵਿੱਚ ਸਾਡਾ ਪੇਸ਼ੈਂਟ ਹੈਗਾ।
ਮਤਲਬ ਫਿਰ ਗੇਮ ਘੁੰਮਦੀ ਪਈ ਹੈ।
ਜਿੰਦ ਗੇਮ ਘੁਮਾ ਰਹੇ ਜੀ ਕੋਈ। ਹੁਣ ਸਵੇਰੇ ਮਾਰਨਿੰਗ ਦੇ ਵਿੱਚ ਕਹਿ ਰਹੇ ਸੀ, ਅ, ਕ- ਪਰਸੋਂ ਮੇਰੀ ਈਵਨਿੰਗ ਦੇ ਵਿੱਚ ਡਾਕਟਰ ਨਾਲ ਸਾਹਿਬ ਨਾਲ ਗੱਲ ਹੋਈ ਸੀ, ਡਾਕਟਰ ਦਪਿੰਦਰ ਨੇ ਜਿਹੜੇ ਟ੍ਰੀਟਮੈਂਟ ਕਰ ਰਹੇ ਨੇ।
ਹੂੰ ਹੂੰ
ਉਹ ਉਹ ਕਹਿੰਦੇ ਜੀ ਵੀ ਅ, ਜਿਹੜਾ ਪੇਸ਼ੈਂਟ ਹੈਗਾ ਵਿਜੇ ਕੁਮਾਰ ਸਾਡਾ ਬ੍ਰਦਰ, ਉਹਦਾ ਮਤਲਬ ਡੈਮੇਜ ਆ, ਮਾਈਂਡ ਵੀ ਅ, ਦਿਮਾਗ ਬਿਲਕੁਲ ਡੈਮੇਜ ਹੋ ਚੁੱਕਿਆ ਉਹਦਾ, ਰੀੜ੍ਹ ਦੀ ਹੱਡੀ ਦੇ ਮਣਕੇ ਵੀ ਡੈਮ ਅ, ਟੁੱਟ ਚੁੱਕੇ ਨੇ, ਵੀ ਇਹ ਰਿਕਵਰ ਨਹੀਂ ਹੋਣਾ ਹੈਗਾ।
ਹੂੰ
ਮੈਂ ਕਿਹਾ ਜੀ ਫਿਰ ਸੋਲੂਸ਼ਨ? ਤੇ ਇਹ ਕਹਿੰਦੇ ਜੀ ਬਸ ਜਦ ਤੱਕ ਹਾਰਟ ਚੱਲਦਾ ਹੋਵੇ ਤੇ ਅਸੀਂ ਵੈਂਟੀਲੇਟਰ ਤੋਂ ਨਹੀਂ ਲਾਹ ਸਕਦੇ।
ਲੇਕਿਨ ਬਾਈ ਇਹ
ਹਾਰਟ ਤੇ ਜਿਹੜਾ ਬੀਪੀ ਉਹਦਾ ਆਪਦਾ ਚੱਲਦਾ ਪਿਆ।
ਲੇਕਿਨ ਬਾਈ ਇਹ ਤੇ ਇੱਕ ਗੱਲ ਆ ਜਾਂਦੀ ਹੈ ਵੱਡੀ ਕਿ ਬਿਜਲੀ ਮਹਿਕਮੇ ਦੇ ਵੱਡੇ ਕ- ਅਧਿਕਾਰੀ ਹੈ ਕਿੱਥੇ ਨੇ? ਉਹਨਾਂ ਦਾ ਬੰਦਾ ਉਹਨਾਂ ਦੀ ਲਾਈਨ ਸਹੀ ਕਰ ਰਿਹਾ ਸੀਗਾ, ਲੇਕਿਨ ਅੱਜ ਤੱਕ ਹਾਲ ਨਹੀਂ ਪੁੱਛਣਾ ਇਹ।
ਕੋਈ ਨਹੀਂ ਆਇਆ ਜੀ, ਕੋਈ ਸਿੰਗਲ ਪਰਸਨ ਨਹੀਂ ਆਇਆ ਹੈਗਾ ਜੀ।
ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਜਿਹੜੇ ਛੋਟੇ ਮਤਲਬ ਜਿਹੜੇ ਮੇਰੇ ਵੀਰ ਦੇ ਨਾਲ ਦੇ ਮੁਲਾਜ਼ਮ ਨੇ, ਸੀ ਐਚ ਪੀ ਜਿਹੜੇ ਕਹਿੰਦੇ ਨੇ ਇਹਨਾਂ ਨੂੰ, ਉਹ ਆਏ ਨੇ।
ਹੂੰ
ਉਹ ਸਾਰੇ ਸਾਰੇ ਇੱਥੇ ਆਉਂਦੇ ਨੇ, ਦਿਨ ਰਾਤ ਇੱਥੇ ਆ ਕੇ ਵੀ ਬਹਿੰਦੇ ਨੇ, ਸਾਡੇ ਕੋਲ ਬਰਾਬਰ ਖੜਦੇ ਨੇ।
ਹੂੰ ਕਿਉਂਕਿ ਉਹਨਾਂ ਦਾ ਬ੍ਰਦਰ ਸੀਗਾ ਇੱਕ ਤਰ੍ਹਾਂ ਦਾ।
ਬ੍ਰਦਰ ਸੀ, ਉਹ ਕਹਿੰਦੇ ਸਾਡਾ ਛੋਟਾ ਬ੍ਰ- ਸਾ- ਸਾਰਿਆਂ ਨਾਲੋਂ ਛੋਟਾ ਸੀ ਇਹ, ਮਤਲਬ ਜਿਹੜਾ ਮੇਰਾ ਬ੍ਰਦਰ ਸੀ ਛੋਟਾ, ਸਭ ਤੋਂ ਛੋਟਾ ਸੀ, ਉਹਨਾਂ ਦੇ ਏਜ ਦੇ ਹਿਸਾਬ ਨਾਲ ਵੀ ਸਭ ਤੋਂ ਛੋਟਾ ਇਹ ਸੀਗਾ।
ਹੂੰ ਹੂੰ ਮਤਲਬ ਕੰਮ ਕੀਤਾ ਜਾਊਗਾ ਫਿਰ, ਇਹ ਕੋਈ ਕੰਮ ਕਰੇਗਾ? ਜਦੋਂ ਇਹ ਹਾਲਾਤ ਇੱਕ ਭਰਾ ਦੇ ਬਣ ਗਏ ਤੇ ਫਿਰ ਲਾਈਨਮੈਨ ਬਾਕੀਆਂ ਦਾ ਕੀ ਹਾਲਾਤ ਹੋਊਗਾ?
ਨਹੀਂ, ਬਾਕੀਆਂ ਦੇ ਹਾਲਾਤ ਬਹੁਤ ਮਾੜੇ। ਮੈਂ ਉਹੀ ਗੱਲ ਉਦਣ ਵੀ ਕਹੀ ਸੀਗੀ ਕਿ ਅ, ਚਲੋ ਸਾਡੇ ਵਾਲੇ ਨਾਲ ਜਿਹੜਾ ਹੋਇਆ ਪਰ ਕਿਸੇ ਹੋਰ ਨਾਲ ਨਾ ਹੋਵੇ, ਲੇਕਿਨ ਉਹਨਾਂ ਦੀ ਕੋਈ ਸੂਹ ਲੈਣ ਵਾਲਾ ਨਹੀਂ ਹੈਗਾ, ਮੇਰੇ ਹਿਸਾਬ ਨਾਲ ਤਾਂ ਨਹੀਂ ਲਈ ਜਾਏਗੀ।
ਹੂੰ
ਇਹ ਕਹਿੰਦੇ ਜੋ ਮੈਨੂੰ ਪਤਾ ਲੱਗਿਆ ਵੀ ਪੌਣੇ ਦੋ ਸਾਲ ਦੇ ਵਿੱਚ ਤਿੰਨ ਜਣੇ ਜਾਨ ਜਾ ਚੁੱਕੀ ਹੈ, ਉਹ ਇਹਨਾਂ ਦੀ ਅਣਗਹਿਲੀ ਕਰਕੇ ਗਈ ਆ।
ਹੂੰ
ਜਿਹੜਾ ਐਕਸੀਅਨ ਸੀ ਅਗਰ ਉਹਦੇ ਹੁੰਦੇ ਨੀਚੇ ਖੜਾ ਹੈ, ਉਹਨੂੰ ਪ੍ਰੈਸ਼ਰਾਈਜ਼ ਕਰ ਰਿਹਾ ਕਿ ਜਲਦੀ ਕਰ, ਜਲਦੀ ਕਰ, ਉਹਦੇ ਵਜ੍ਹਾ ਨਾਲ ਸਾਡਾ ਭਰਾ ਦੀ ਇਹ ਹਾਲਤ ਅੱਜ ਕਿ ਉਹ ਵੈਂਟੀਲੇਟਰ ਤੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਅਦਰਵਾਈਜ਼ ਇਹ ਹੋਣਾ ਨਹੀਂ ਸੀ।
ਹੂੰ
ਅਗਰ ਉਹ ਕਹਿੰਦੇ ਧਿਆਨ ਨਾਲ ਕਰ, ਉਹ ਕਹਿ ਰਹੇ ਸੀ, ਉਹਨਾਂ ਦਾ ਬਿਆਨ ਹੈ ਐਕਸੀਅਨ ਦਾ ਕਿ ਵੀ ਵਿਦਆਊਟ ਸੇਫਟੀ ਕਿੱਟ ਦੇ ਇਹ ਚੜਿਆ, ਉਹਨਾਂ ਨੇ ਚੜਨ ਕਿਉਂ ਦਿੱਤਾ ਜੀ?
ਹੂੰ ਹੂੰ ਬਿਲਕੁਲ।
ਉਹ ਰੋਕਦੇ ਉਹਨੂੰ।
ਹੂੰ
ਐਕਸੀਅਨ ਇੰਨਾ ਵੱਡਾ ਆਫੀਸਰ ਹੈ, ਉਹਨਾਂ ਦੀ ਗੈ- ਮੌਜੂਦਗੀ ਦੇ ਵਿੱਚ ਇੱਕ ਬੰਦਾ ਚੜ ਰਿਹਾ ਵਾ, ਉਹਨਾਂ ਦੇ ਪ੍ਰੈਸ਼ਰਾਈਜ਼। ਇਹ ਵੀ ਸੁਣਿਆ ਸੀ ਕਿ ਜਿਹੜਾ ਨੀਚੇ ਮੁ- ਨਾਲ ਮੁੰਡੇ ਖੜੇ ਸੀ, ਉਹ ਕਹਿੰਦੇ ਐਕਸੀਅਨ ਕਹਿ ਰਿਹਾ ਕਿ ਇਹਨੂੰ ਉੱਪਰ ਰਹਿਣ ਦਿਓ ਵਿਜੇ ਕੁਮਾਰ ਨੂੰ, ਦੂਜੇ ਬੰਦੇ ਨੂੰ ਕਹਿ ਰਿਹਾ ਤੂੰ ਪੌੜੀ ਚੱਕ, ਅਗਲੇ ਤੇ ਜਾ, ਉਹਦੀ ਮਤਲਬ ਜਿਹੜਾ ਲੋਡ ਵਗੈਰਾ ਪਾ ਉਹਨਾਂ ਤੇ ਪਾ, ਲਟਕਿਆ ਰਵੇ ਵਿਜੇ ਕੁਮਾਰ, ਉਹਨੂੰ ਉੱਪਰ ਰਹਿਣ ਦਿਓ, ਅਗਲਾ ਖੰਭਾ ਤੁਸੀਂ ਚਾਲੂ ਕਰ ਦਿਓ ਬਿਜਲੀ ਇੱਕ ਪੌੜੀ ਦੇ ਨਾਲ।
ਮਤਲਬ ਖੰਬੇ ਤੇ ਪੋ- ਲਟਕਿਆ ਰਵੇ ਵਿਜੇ ਕੁਮਾਰ।
ਕੋਈ ਸੇਫਟੀ ਕਿੱਟ ਨਹੀਂ ਪ੍ਰੋਵਾਈਡ ਹੈਗੀ। ਅਗਰ ਉਹਨਾਂ ਨੂੰ ਗਲਵਜ਼ ਦਿੱਤੇ ਜਾਣ, ਪ੍ਰੋਪਰ ਕਿੱਟਾਂ ਦਿੱਤੀਆਂ ਜਾਣ, ਇਹ ਹਾਦਸੇ ਨਾ ਹੋਣ।
ਲੇਕਿਨ ਅਗਰ ਬੈਲਟ ਬਣੀ ਹੁੰਦੀ, ਬੋਡੀ ਤੇ ਬੈਲਟ ਬਣੀ ਹੁੰਦੀ, ਖੰਬੇ ਨਾਲ ਲਗਾਈ ਹੁੰਦੀ, ਤਾਂ ਗਿਰਨਾ ਹੀ ਨਹੀਂ ਸੀਗਾ।
ਤੇ ਅਗਰ ਉਹ ਨਹੀਂ ਨਹੀਂ ਗਿਰਨਾ ਸੀਗੇ। ਵਿਦਆਊਟ ਸੇਫਟੀ ਕਿੱਟ ਉਹਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਜਲਦੀ ਕਰ, ਜਲਦੀ ਕਰ, ਉੱਪਰ ਚੜ੍ਹ ਫਟਾਫਟ, ਲਾਈਨ ਬਹਾਲ ਕਰ, ਜੋ ਵੀ ਇਹਨਾਂ ਦਾ ਹੁੰਦਾ ਵਾ।
ਪ੍ਰੈਸ਼ਰ ਕਰਦੇ ਆ ਜੀ।
ਲੇਕਿਨ ਇਦਾਂ ਨਹੀਂ।
ਤੁਹਾਡੀ ਮੰਗ ਕੀ ਹੈਗੀ ਬਾਈ?
ਆਪਣੀ ਮੰਗ ਤਾਂ ਆਪਾਂ ਨੂੰ ਇਨਸਾਫ ਚਾਹੀਦਾ, ਕਿਉਂਕਿ ਉਹਨਾਂ ਜੋ ਸੀਨੀਅਰ ਬੰਦਾ ਹੈ, ਹਲੇ ਤੱਕ ਉਹਨਾਂ ਨੇ ਪਤਾ ਨਹੀਂ ਲਿੱਤਾ, ਕਦੇ ਹਸਪੀਟਲ 'ਚ ਆ ਕੇ ਦੇਖਿਆ ਨਹੀਂ ਹੈਗੇ।
ਹੂੰ ਤੁਸੀਂ ਹੁਣ ਲਾਈਨ ਦੋ ਦਿਨ ਦੀ ਹੜਤਾਲ ਤੇ ਜਾ ਰਹੇ ਹੋ?
ਹਾਂ, ਅਸੀਂ ਉੱਨੀ ਤਰੀਕ ਦੀ ਹੜਤਾਲ ਤੇ ਆ, ਜਿੱਦਣ ਦਾ ਐਕਸੀਡੈਂਟ ਹੋਇਆ ਜੀ।
ਹੜਤਾਲ ਤੇ ਮਤਲਬ ਵੀ, ਅ, ਜਦੋਂ ਬਜਰੀ ਚਲੀ ਗਈ ਸਰਪ੍ਰਸਤ ਨਹੀਂ ਕਰੋਗੇ?
ਨਹੀਂ ਨਹੀਂ।
ਤੇ ਕੱਲ ਤੋਂ ਕੀ ਵੱਡਾ ਅ, ਵੱਡਾ ਕਰਨ ਲੱਗੇ ਪੂਰੇ ਪੰਜਾਬ ਦਾ?
ਹਾਂਜੀ, ਦੋ ਦਿਨ ਦਾ ਚੌਵੀ ਪੱਚੀ ਨੂੰ ਵੱਡਾ ਜੀ।
ਕੀ ਹੋਊਗਾ ਉਹਦੇ ਵਿੱਚ?
ਜਾ ਕੇ ਮੀਟਿੰਗ ਹੋ ਗਈ ਜੀ ਭਗਵੰਤ ਮਾਨ ਨਾਲ, ਦੇਖਦੇ ਹਾਂ ਕੀ ਹੱਲ ਕੱਢਦੇ ਆ ਜੀ।
ਹੂੰ
ਬੈਠਾਂਗੇ ਤੇ ਲਾਈਟ ਬੰਦ ਰਹੂ ਸਾਰੀ, ਸੀ ਐਚ ਪੀ ਕੰਮ ਹੀ ਨਹੀਂ, ਕੰਮ ਕੰਮ ਨਹੀਂ ਕਰਨਗੇ।
ਮਤਲਬ ਸੀ ਐਚ ਕੰਮ ਨਹੀਂ ਕਰੂਗਾ, ਬਿਜਲੀ ਜਿਹੜੀ ਬੰਦ ਹੁੰਦੀ ਹੈ ਉਹਦੀ ਲਾਈਨ ਰਿਪੇਅਰ ਨਹੀਂ ਕੀਤੀ ਜਾਊਗੀ। ਲੋਕ ਉਹਨਾਂ ਲੋਕਾਂ ਨੂੰ ਵੀ ਸਮਝ ਆ ਜਾਊਗੀ ਕਿ ਲੋਕ ਵੀ ਤੁਹਾਡੇ ਹੱਕ ਦੀ ਗੱਲ ਕਰਨ।
ਹਾਂਜੀ ਹਾਂਜੀ, ਕਰਦੇ ਆ ਜੀ।
ਹੂੰ
ਜਿਹੜੇ ਵਿਜੇ ਕੁਮਾਰ ਨਾਲ ਐਕਸੀਡੈਂਟ ਹੋਇਆ, ਸਾਰੇ ਇੰਡਸਟਰੀ ਏਰੀਆ ਵਾਲੇ, ਜਿਹੜੇ ਦੂਜੇ ਘਰੇਲੂ ਵਾਲੇ, ਉਹ ਸਾਰੇ ਜਾਣਦੇ ਸੀ, ਪੁਰਾਣਾ ਪੁਰਾਣਾ ਸੀਗਾ ਬੰਦਾ ਵਿਜੇ ਕੁਮਾਰ, ਤੇ ਸੋ ਉਹ ਵੀ ਸਾਰੇ ਨਾਲ ਖੜੇ ਹੋਏ ਆ।
ਹੂੰ ਹੂੰ। ਨਹੀਂ, ਉਹ ਖੜੇ ਹੋਏ ਨੇ, ਫਿਰ ਤੁਹਾਡੇ ਇੱਕ ਸਰਕਾਰੀ ਬਾਬੂ ਕਿੱਥੇ ਨੇ?
ਸਰਕਾਰੀ ਬਾਬੂ ਪਿੱਛੇ ਪੈਰ ਹਟਾ ਰਹੇ ਆ।
ਸਰਕਾਰੀ ਬਾਬੂ ਨੇ ਪਿੱਛੇ ਪੈਰ ਕਿਉਂ ਹਟਾ ਲਿਆ? ਕਿਉਂਕਿ ਉਹਨਾਂ ਦਾ ਪਰਿਵਾਰ ਦਾ ਜੀ ਹੁੰਦਾ ਫਿਰ।
ਹਾਂਜੀ, ਉਹੀ ਗੱਲ ਆ ਨਾ ਜੀ।
ਕਿ ਬਗਾਨੇ ਪੁੱਤ ਨਾਲ ਵਰਤ ਗਈ, ਆਪਣੇ ਨਾਲ ਵਰਤੇ ਦਾ ਦਿਲ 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 ਹੋ ਜਾਂਦਾ।
ਹਾਂਜੀ, ਉਹੀ ਗੱਲ ਆ, ਮੌਕੇ ਤੇ ਐਕਸ਼ਨ ਨੇ ਪੈਰ ਹਟਾਤੇ ਸੀ ਜਦੋਂ ਐਕਸੀਡੈਂਟ ਹੋਇਆ ਸੀ।
ਅੱਛਾ।
ਐਕਸੀਡੈਂਟ ਦੇ ਮੌਜੂਦ ਵੇ ਉਹਨਾਂ ਨੂੰ, ਹਾਲਾਂਕਿ ਜਦੋਂ ਇਹ ਇਨਸੀਡੈਂਟ ਹੋਇਆ ਤੇ ਉਹਨੂੰ ਲੈ ਕੇ ਜਾਣਾ ਚਾਹੀਦਾ, ਹਸਪੀਟਲਾਈਜ਼ ਕਰਨਾ ਚਾਹੀਦਾ ਸੀ, ਲੇਕਿਨ ਉੱਥੋਂ ਗੱਡੀ ਆਪਣੀ ਚੱਕੀ, ਉੱਥੋਂ ਭੱਜ ਗਏ ਜੀ। ਹਾਲਾਂਕਿ ਦੂਜੇ ਜਿਹੜੇ ਨਾਲ ਮੁਲਾਜ਼ਮ ਸੀ, ਫਿਰ ਉਹਨਾਂ ਨੇ ਬਿਜਲੀ ਮਹਿਕਮੇ ਦੀ ਗੱਡੀ ਆਈ ਆ, ਉੱਤੇ ਲੈ ਕੇ ਆਏ। ਹਾਲਾਂਕਿ ਜਿਹੜੀ ਗੱਡੀ ਆਉਂਦੇ ਟਾਈਮ ਦੋ ਤਿੰਨ ਵਾਰ ਬੰਦ ਵੀ ਹੋ ਗਈ।
ਹੂੰ।
ਇਦਾਂ ਨਹੀਂ ਛੱਡਣਾ। ਹਿਊ- ਅਗਰ ਕੋਈ ਐਸਾ ਵੈਸੇ ਕਿਸੇ ਦਾ ਐਕਸੀਡੈਂਟ ਹੋ ਜਾਵੇ, ਹਿਊਮੈਨਿਟੀ ਹੋਣੀ ਚਾਹੀਦੀ ਜੀ।
ਨਾਰ ਸਿੰਘ ਜੀ ਗੱਲ ਕਰ ਰਹੇ ਹੋ ਸ਼ੇਰਪੁਰ ਚੌਂਕੀ ਤੋਂ?
ਹਾਂਜੀ ਹਾਂਜੀ।
ਵਿਸ਼ਾਲ ਕਪੂਰ ਗੱਲ ਕਰ ਰਹੇ ਹਾਂ Ludhiana Live ਤੋਂ ਪੱਤਰਕਾਰ, ਠੀਕ ਹੋ?
ਹਾਂਜੀ ਹਾਂਜੀ।
ਨਾਰ ਜੀ, ਮੈਂ ਤੁਹਾਡੇ ਕੋਲ ਗੱਲ ਪੁੱਛਣੀ ਹੈ, ਇੱਕ ਵਿਜੇ ਕੁਮਾਰ ਦਾ ਤੁਹਾਡੇ ਕੋਲ ਐਮਆਰਐਲ ਆਈ ਹੋਣੀ ਹੈ, ਉਹ ਰਿਪੋਰਟ ਹੈਗੀ ਹੈ ਤੁਹਾਡੇ ਕੋਲ ਕਿ ਮਿਸਪਲੇਸ ਹੋ ਗਈ ਹੈ?
ਉਹ ਸਰ ਕਿਤੇ ਮਿਸਪਲੇਸ ਹੋ ਗਈ, ਰੱਖ ਰੁਕ ਕੇ ਇੱਥੇ ਕਿਤੇ ਲੱਭ ਜੂਗੀ ਤੇ ਤੇ ਤੁਹਾਨੂੰ ਦੂਜਾ ਰੋਕਾ ਦਵਾ ਦਿੰਦੇ ਆ।
ਲੇਕਿਨ ਉਹ ਪਰਿਵਾਰ ਵਿਚਾਰਾ ਲਗਾਤਾਰ ਲੱਗਾ ਕਿ ਇਨਸਾਫ ਦੀ ਮੰਗ ਕਰ ਰਿਹਾ, ਲੇਕਿਨ ਉਹਨਾਂ ਨੂੰ ਕਿੱਥੋਂ ਵੀ ਇਨਸਾਫ ਨਹੀਂ ਮਿਲ ਰਿਹਾ। ਲੇਕਿਨ ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਕਿ ਉਸ ਪਰਿਵਾਰ ਦੀ ਐਮਆਰਐਲ ਲੱਭ ਕੇ ਦੇਵੋ ਤਾਂ ਕਿ ਉਹ ਵੀ ਕਿਸੇ ਦੇ ਉੱਤੇ ਕਾਰਵਾਈ ਕਰਵਾ ਸਕਣ, ਕਿਉਂਕਿ ਜ਼ਿੰਦਗੀ ਦੇ ਮੌਤ ਨਾਲ ਲੜ ਰਿਹਾ ਉਹਨਾਂ ਦਾ ਜੀ।
ਠੀਕ ਹੈ ਠੀਕ ਹੈ, ਦਿੰਦੇ ਇਹ ਗੱਲ ਹੋ ਗਈ ਆ।
ਜੀ।
ਮੈਂ ਪੋਸਟਮਾਰਟਮ ਕਰਾ ਰਹੀ ਸਿਵਲ ਹਸਪਤਾਲ ਦੇ ਵਿੱਚ।
ਜੀ, ਤੁਸੀਂ ਅੱਜ ਲਿਆ ਦੋਗੇ ਉਹਨਾਂ ਨੂੰ ਸਰ?
ਹਾਂ ਹਾਂ ਜੀ, ਦੇ ਦਾਂ ਕਾਪੀ, ਗੱਲ ਹੋ ਗਈ ਹਸਪਤਾਲ 'ਚ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਨਾਰ ਜੀ।
ਹੋ ਜੀ।
ਇਹ ਸਨ ਸਾਡੇ ਨਾਲ ਨਾਰ ਸਿੰਘ ਜੋ ਚੌਂਕੀ ਸ਼ੇਰਪੁਰ ਤੋਂ ਨੇ, ਲੇਕਿਨ ਇਹਨਾਂ ਨੇ ਕਿਹਾ ਮੈਂ ਨਵੀਂ ਲੈ ਕੇ ਸ਼ਾਮ ਤੱਕ ਦੇ ਦਾਂਗਾ, ਤੁਹਾਡੇ ਸਪੁਰਦ ਕਰ ਦਾਂਗਾ।
ਚਲੋ, ਬਹੁਤ ਬਹੁਤ ਧੰਨਵਾਦ ਹੋਵੇਗਾ ਜੀ ਉਹਨਾਂ ਦਾ ਕਿ ਜੋ ਕਰ ਦਿੰਦੇ ਨੇ।
ਹੂੰ
ਅਦਰਵਾਈਜ਼ ਅਗਰ ਅਗਰ ਨਹੀਂ ਕਰਦੇ ਨੇ, ਫਿਰ ਉਹਨਾਂ ਨੂੰ ਸਾਡੇ ਇਹਨਾਂ ਨੂੰ ਯੂਨੀਅਨ ਦੇ ਜਿਹੜੇ ਮੈਂਬਰ ਉਹਨਾਂ ਨੂੰ ਨਾਲ ਲੈ ਕੇ ਫਿਰ ਅਸੀਂ ਰੋਡ ਤੇ ਜਾਵਾਂਗੇ ਜੀ। ਫਿਰ ਕਰਨਾ ਪਏਗਾ ਸਰ, ਕੋਈ ਹੱਲ ਨਹੀਂ ਕਰ ਰਹੇਗੇ। ਅਸੀਂ ਕਦੇ ਇੱਧਰ ਧੱਕੇ ਖਾ ਰਹੇ, ਕਦੇ ਇੱਧਰ ਧੱਕੇ ਖਾ ਰਹੇ।
ਮਤਲਬ ਵੱਡਾ ਟੈਸਟ ਕੀਤਾ ਜਾਊਗਾ।
ਹਾਂਜੀ ਹਾਂਜੀ, ਕੀਤਾ ਜਾਊਗਾ ਜੇ ਸਾਨੂੰ ਰਿਪੋਰਟ ਨਹੀਂ ਮਿਲੂਗੀ ਜੀ ਨਾ।
ਬਿਲਕੁਲ, ਇਹ ਉਹ ਪਰਿਵਾਰ ਦਾ ਜੀ ਆ, ਭਰਾ ਹੈ ਸਾਡਾ, ਕਿਉਂਕਿ ਸਾਰੇ ਸਾਡੇ ਭਰਾ ਨੇ। ਅਗਰ ਲਾ- ਲਾਈਟ ਚਲੀ ਜਾਂਦੀ ਹੈ ਤਾਂ ਪਿਛਲੀ ਵਾਰੀ ਸੁਣਿਆ ਸੀ ਵੱਡੇ ਵਿਧਾਇਕਾਂ ਦੀ ਲਾਈਟ ਸਹੀ ਕਰਨ ਵਾਸਤੇ ਇਹਨਾਂ ਨੂੰ ਆਮ ਬੰਦਿਆਂ ਦੀ ਲਾਈਟ ਚਾਲੂ ਕਰਾਉਣ ਤੋਂ ਪਹਿਲੇ ਵਿਧਾਇਕਾਂ ਦੀ ਲਾਈਟ ਚਾਲੂ ਕਰਨ ਦੇ ਹੁਕਮ ਦੇ ਦਿੱਤੇ ਜਾਂਦੇ ਨੇ, ਲੇਕਿਨ ਕੋਈ ਵੀ ਸੇਫਟੀ ਇੰਸਟਰੂਮੈਂਟ ਨਹੀਂ ਪਾਇਆ ਸੀਗਾ, ਜਿਸ ਕਰਕੇ ਵਿਜੇ ਕੁਮਾਰ ਖੰਭੇ ਤੋਂ ਡਿੱਗਦਾ ਤੇ ਉਹਦੇ ਬ੍ਰੇਨ ਦੇ ਉੱਤੇ ਚੋਟ ਲੱਗਦੀ ਹੈ। ਲੇਕਿਨ ਸ਼ੇਰਪੁਰ ਚੌਂਕੀ ਆਉਂਦੇ ਨੇ, ਸ਼ੇਰਪੁਰ ਚੌਂਕੀ ਆ ਕੇ ਐਮਆਰਐਲ ਨਹੀਂ ਦਿੱਤੀ ਜਾਂਦੀ। ਉਹ ਕਹਿੰਦੇ ਕਿ ਸਾਡੇ ਕੋਲ ਮਿਸਪਲੇਸ ਹੋ ਗਈ। ਇੰਨਾ ਲੀਗਲੀ ਡਾਕੂਮੈਂਟ ਕਿੱਦਾਂ ਮਿਸਪਲੇਸ ਹੋ ਗਿਆ, ਕਿ ਆਖਿਰ ਉਹ ਰੱਖਿਆ ਕਿੱਥੇ ਗਿਆ ਕਿ ਜਿਹੜਾ ਮਿਸਪਲੇਸ ਹੋ ਗਿਆ? ਲੇਕਿਨ ਜਦੋਂ ਅਸੀਂ ਗੱਲ ਕੀਤੀ ਤਾਂ ਉਹ ਕਹਿ ਰਹੇ ਕਿ ਸ਼ਾਮ ਤੱਕ ਇਹਨਾਂ ਨੂੰ ਉਹ ਐਮਆਰਐਲ ਦੀ ਕਾਪੀ ਦੇ ਦਿੱਤੀ ਜਾਊਗੀ ਤਾਂ ਕਿ ਇਹ ਕਾਰਵਾਈ ਕਿੱਥੇ ਕਰਾ ਸਕਣ। ਹੁਣ ਦੇਖਦੇ ਹਾਂ ਕਿ ਜੇਕਰ ਇਹਨਾਂ ਨੂੰ ਐਮਆਰਐਲ ਦੀ ਕਾਪੀ ਨਾ ਮਿਲੀ ਤਾਂ ਇਹ ਵੱਡਾ ਚੱਕਾ ਜਾਮ ਵੀ ਕਰ ਸਕਦੇ ਨੇ। ਲੇਕਿਨ ਇਹਨਾਂ ਨੇ ਦੂਜੀ ਗੱਲ ਵੀ ਕਹਿਤੀ ਹੈ, ਕੱਲ ਦੋ ਦਿਨ ਜਿਹੜੀ ਹੈ ਵੱਡੀ ਹੜਤਾਲ ਰਹੇਗੀ, ਕੋਈ ਵੀ ਸੀਐਚ ਦਾ ਕਰਮਚਾਰੀ ਜਿਹੜਾ ਵਾ ਬਿਜਲੀ ਸਰਪ੍ਰਸਤ ਕਰਨ ਨਹੀਂ ਜਾਊਗਾ। Ludhiana ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.